ਉਹ ਜਲਾਲਪੁਰੀਏ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ? ਤਲਬ ਵਾਲਾ Kabaddi ਪਾਉਣ ਦੇ ਲਈ ਵਾਧਾ ਹੈ। ਬੈਸਟਾਂ ਨੂੰ ਜੀਪਾਂ ਦਿੱਤੀਆਂ ਜਾਣੀਆਂ। ਬੜਾ ਵੱਡਾ ਮੇਲਾ ਚੱਲਦਾ, ਇਕੱਠ ਵੀ ਵੱਡਾ। ਗੁਰਵਿੰਦਰ ਘਾਂਗੇ ਦੇ ਪਿੰਡ ਰੌਣਕਾਂ, ਸਾਡੇ ਯਾਰ ਦੇ ਪਿੰਡ ਰੌਣਕਾਂ। ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਰੈਂਬੋ ਜਾਫੀ ਆ, ਜੀਪ ਤੇ ਬਹਿ ਗਿਆ। ਜਿਹੜੇ ਜਿਹੜੇ ਆਂਹਦੇ ਆ ਵੀ ਹਾਕਮ ਵਾਲੀਆ ਜੀਪ ਜਿੱਤੂ, ਇੱਕ ਵਾਰੀ ਤਾੜੀਆਂ ਮਾਰ ਕੇ ਦੱਸੋ। ਆਓ ਫਰਿਆਦ ਕੇ ਵਾਲਾ, ਮਲੂਕ ਕੇ ਵਾਲਾ Kabaddi ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਚਾਰ ਨੇ ਚਾਰੇ ਤਿਆਰ ਬਰ ਤਿਆਰ। ਕਾਲੇ ਸੰਘੇ ਵਾਲਾ ਦਰਮਿਆਨ ਘਾਂਗੇ ਦੇ ਵਿੱਚ ਸਿਰੇ ਦੀ ਟੱਕਰ। ਅੱਜ ਦੇ ਦਿਨ ਦਾ ਗ੍ਰੈਂਡ ਫਾਈਨਲ। ਲਓ ਪਈ ਹੋਈ ਰੇਡ, ਹਰ ਜੋ ਪਾਸੇ ਨਜ਼ਾਰਾ ਆ ਜਾਣ ਆ ਦੋ ਖਿਡਾਰੀਆਂ ਦੇ ਦਰਮਿਆਨ। ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਆ ਸਿਰਾ ਹੋਣ ਲੱਗਿਆ। ਘਾਂਗੇ ਵਾਲਿਓ, ਕੀ ਹਾਲ ਚਾਲ?
ਆਸ਼ਿਕ ਹੈ ਨਾਲ ਰਜਿੰਦਰ ਸਾਡਾ ਬਾਈ ਆ। ਇੱਕ ਪਾਸੇ ਕਹਿੰਦੇ ਤਲਵਣ ਵਾਲਾ ਮੇਰੇ ਮਿੱਤਰੋ ਪਿੰਡ ਹੈ। ਆਓ ਸਾਹਮਣੇ ਫਰਿਆਦ, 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 ਚੱਕੇ ਜਾਮ, ਚੱਕੇ ਜਾਮ, ਚੱਕੇ ਜਾਮ, ਚੱਕੇ ਜਾਮ, ਚੱਕੇ ਜਾਮ, ਸਿਰਾ ਐਂਡ ਅੱਤ ਬੱਲੇ ਬੱਲੇ।
ਏ ਏ ਇੱਥੇ ਰੱਖ, ਏ ਇੱਥੇ ਰੱਖ, ਏ ਸਿਰਾ ਵੇ ਗੱਭਰੂ ਹੈ, ਸਿਰਾ ਵੇ ਗੱਭਰੂ ਹੈ, ਸਿਰਾ ਵੇ ਗੱਭਰੂ ਹੈ, ਸਿਰਾ ਵੇ ਗੱਭਰੂ ਹੈ, ਸਿਰਾ ਵੇ ਗੱਭਰੂ ਹੈ। ਬਾਈ ਫਰਿਆਦ ਦਾ ਜਫਾ ਵਧੀਆ ਲੱਗਾ ਤੇ ਤਾੜੀ ਤੋੜੀ।
ਪਾਲ ਚਿੱਟੀ ਵਾਲਾ ਫੇਰ Kabaddi ਪਾਉਣ ਲਈ ਵਾਧਾ ਹੋਇਆ ਕਿ ਦੋ ਪੈਰ ਘੱਟ ਤੁਰਨਾ, ਪਰ ਤੁਰਨਾ ਮੜਕ ਦੇ ਨਾਲ। ਹਾਕਮ ਵਾਲੀਏ ਨਾਲ ਪੰਗਾ, ਹਾਕਮ ਵਾਲੀਏ ਨਾਲ ਪੰਗਾ, ਹਾਕਮ ਵਾਲੀਆ ਪਾਓ।
ਯੱਕ ਯੱਕ,
ਪਿਆਰ ਨਾਲ, ਪਿਆਰ ਨਾਲ, ਬਾਬਾ ਮਿਹਰ ਕਰੇ।
ਵਾਹਿਗੁਰੂ ਮਿਹਰ ਕਰੇ।
ਆ ਯਾਰ ਬਾਹਰੋਂ ਨਾ ਵਿੱਚ ਆਓ ਯਾਰ ਪਲੀਜ਼।
ਬਾਹਲਾ ਇਕੱਠ ਨਾ ਕਰੀਏ ਵੀਰ,
ਔਰ ਗਿਆਰਾਂ ਨੂੰ ਕਹਿੰਦੇ ਪੰਜਾਬ ਚੈਂਪੀਅਨਸ਼ਿਪ, ਕਾਲਾ ਬਾਗੜੀ ਵਾਲਾ ਭਰਾ ਵੱਡਾ ਕਹਿੰਦਾ ਵੀ ਨਵੇਂ ਹਾਲੈਂਡ ਦੇਣੇ ਆ, ਗੱਲਾਂ ਟਿਕਾਣੇ ਲੱਗੀਆਂ ਨੇ। ਬਾਰਾਂ ਨੂੰ ਕਹਿੰਦੇ ਹਰਦੋ ਰਤਨ ਮੇਜਰ ਲੀਗ ਦਾ ਵੱਡਾ ਕੱਪ। ਆਸਰਾ, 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 ਸਨੀ ਕਾਲੇ ਸੰਘੇ ਵਾਲਾ ਉਹ ਨੰਬਰ ਬਰੋਬਰੀ ਤੇ ਕਰ ਗਿਆ ਮੇਰੇ ਮਿੱਤਰੋ।
ਲੈ ਜਾਓ। ਮੇਜਰ ਬਰਾੜ ਭਲੂਰ ਦਾ, ਜਲੰਧਰ ਸਿੱਧੂ ਦਾ, ਕਰਮਪਾਲ ਲੰਡੇਕੇ ਦਾ ਵੱਡਾ ਰੋਲ ਅੱਜ ਦੇ ਖੇਡ ਮੇਲੇ ਲਈ। ਇਹ ਵੀ ਕਹਿੰਦੇ ਸਾਰ ਜੱਟ ਆ, ਲੰਬੀ ਭਾਰੀ ਦੇ ਘੋੜੇ ਆ। ਆਓ ਸਾਹਮਣੇ ਕਹਿੰਦੇ ਸ਼ਕਰਪੁਰੀਆ ਫਰਿਆਦ ਬੱਲੇ ਬੱਲੇ ਕਰਾ ਗਿਆ। ਸ਼ਕਰਪੁਰੀਏ ਨੇ ਬਹਿ ਬਹਿ ਕਰਾ ਦਿੱਤੀ ਆ। ਜੀਪਾ ਕਰਮ ਗੁਰਮ
ਇੱਧਰ ਜਸਵਿੰਦਰ ਮੱਗੂ ਸਰਪੰਚ ਕਹਿੰਦਾ ਵੀ ਇਕਹੱਤਰ ਸੌ ਦੀਆਂ ਤਿੰਨ ਰੇਡਾਂ, ਉਹ ਇਕਹੱਤਰ ਸੌ, ਇਕਹੱਤਰ, ਇਕਹੱਤਰ।
ਜੱਕ ਇੱਥੇ ਏ ਇੱਥੇ ਏ, ਕਿਆ ਬਾਤ ਹੈ। ਉਹ ਕਾਂਗੇ ਵਾਲੋ, ਆ ਜ਼ਿੰਦਗੀ ਦੇ ਲੈ ਲਓ ਨਜ਼ਾਰੇ ਮਿੱਤਰੋ, ਤੇਰੇ ਇਹ ਆਉਣੇ ਨਹੀਂ ਦੁਬਾਰੇ ਮਿੱਤਰੋ। ਲੰਘ ਗਿਆ ਵੇਲਾ ਤੇ ਫੇਰ ਪਛਤਾਓਗੇ। ਹਾਕਮ ਵਾਲੀ ਹੈ, ਹਾਕਮ ਵਾਲੀ ਹੈ, ਹਾਕਮ ਵਾਲੀ ਆ, ਹਾਕਮ ਵਾਲੀ ਹੈ। ਜੱਗੋ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ। ਟੱਚ ਲੈ ਕੇ ਦੋ ਜੱਫੇ ਲਾਏ ਆ ਮਲੂਕ ਨੇ, ਚਾਰ ਟੱਚ ਲੈ ਕੇ ਦੋ ਜੱਫੇ ਲਾਏ ਆ, ਪਰ ਮੁੰਡੇ ਮਾਨਸਾ ਵਾਲੇ ਨੇ ਪੰਜ ਟੱਚ ਤਿੰਨ ਜੱਫੇ। ਹਾਕਮ ਵਾਲੀਆ ਜੱਗੂ ਜੀਪ ਦਾ ਜੇਤੂ ਬਣ ਗਿਆ। ਜੱਗੂ ਲਈ ਤਾੜੀਆਂ ਮਾਰੋ ਜ਼ੋਰਦਾਰ।
ਹਾਂ ਲੈ ਵੀ ਸੁਖਰਾਜ।
ਚਿੱਤਪਾਲ ਚਿੱਟੀ ਨੇ, ਬਾਈ ਰੇਡਰ ਵੀ ਸੁਣ ਲਿਓ, ਚਿੱਤਪਾਲ ਚਿੱਟੀ ਨੇ ਨੌ ਰੇਡਾਂ ਪਾ ਕੇ ਛੇ ਨੰਬਰ ਲਏ ਆ, ਪਰ ਦਬੁਰਜੀ ਆਏ ਨੇ ਛੇ ਦੀਆਂ ਛੇ ਮੂਰਤੀਆਂ। ਦੀਪ ਦਬੁਰਜੀ, ਗੁਰਵਿੰਦਰ ਦਾ ਯਾਰ ਜੀਪ ਜਿੱਤ।